ਜਗ੍ਹਾ ਤੇ ਰਾਤ ਨੂੰ ਸੌਣ ਆਪੇ, ਸੁੱਕੀ ਜਗ੍ਹਾ ਤੇ ਪੁੱਤ ਨੂੰ ਪਾਉਂਦੀਆਂ ਨੇ।
ਉਹ ਜਿਹਦੇ ਪੁੱਤ ਦੀ ਆਸ ਤੇ ਜੀਣ ਮਾਵਾਂ, ਉਹ ਜਿਹਦੇ ਪੁੱਤ ਦੀ ਆਸ ਤੇ ਜੀਣ ਮਾਵਾਂ, ਪੁੱਤਰ ਮਰੇ ਤੇ ਨਾਲ ਮਰ ਜਾਂਦੀਆਂ ਨੇ। ਗੋਪਾਲ ਦਾਸਾ, ਇਹ ਗੱਲਾਂ ਸੱਚੀਆਂ ਨੇ, ਤੇ ਮਾਵਾਂ ਰੱਬ ਦਾ ਰੂਪ ਕਹਾਉਂਦੀਆਂ ਨੇ।
ਲੱਖ ਹੋਣ ਵਧਾਈਆਂ ਜੀ,
ਘਰ ਆ ਸਾਰੀ ਦੁਨੀਆ ਕਹਿੰਦੀ।
ਹੋਣ ਵਧਾਈਆਂ ਜੀ,
ਘਰ ਆ ਸਾਰੀ ਦੁਨੀਆ ਕਹਿੰਦੀ।
ਪੁੱਤਰ ਜੜ੍ਹ ਮਾਪਿਆਂ ਦੀ ਪੁੱਤਾਂ ਨਾਲ ਸਾਂਝ ਜਗਤ ਵਿੱਚ ਪੈਂਦੀ।
ਪੁੱਤਰ ਜੜ੍ਹ ਮਾਪਿਆਂ ਦੀ ਪੁੱਤਾਂ ਨਾਲ ਸਾਂਝ ਜਗਤ ਵਿੱਚ ਪੈਂਦੀ।
ਪੁੱਤ ਪੁੱਤ ਦਾਤ ਮਿੱਠੀ, ਵਾਹਿਗੁਰੂ ਕੁੱਲ ਦੁਨੀਆ ਨੂੰ ਦੇਵੇ।
ਬਈ ਸਭ ਦੁਨੀਆ ਨੂੰ ਦੇਵੇ। ਸੱਚ ਕਹਿਣ ਸਿਆਣੇ ਜੀ, ਪੁੱਤ ਤਾਂ ਹੁੰਦੇ ਮਿੱਠੇ ਮੇਵੇ, ਹੁੰਦੇ ਮਿੱਠੇ ਮੇਵੇ। ਜਿਹਦੇ ਘਰ ਲਾਲ ਨਹੀਂ, ਜਿਹਦੇ ਘਰ ਲਾਲ ਨਹੀਂ, ਉਹਦੀ ਚੜ੍ਹਦੀ ਕਲਾ ਵੀ ਢਹਿੰਦੀ। ਪੁੱਤਰ ਜੜ੍ਹ ਮਾਪਿਆਂ ਦੀ ਪੁੱਤਾਂ ਨਾਲ ਸਾਂਝ ਜਗਤ ਵਿੱਚ ਪੈਂਦੀ। ਪੁੱਤਰ ਜੜ੍ਹ ਮਾਪਿਆਂ ਦੀ ਪੁੱਤਾਂ ਨਾਲ ਸਾਂਝ ਜਗਤ ਵਿੱਚ ਪੈਂਦੀ।
ਉਹ ਜਿਹਦੀ ਗੋਦੀ ਸੱਖਣੀ ਆ, ਲੋਕੀ ਮਾਰਨ ਮਿਹਣੇ ਤਾਨੇ।
ਮਾਰਨ ਮਿਹਣੇ ਤਾਨੇ, ਉਹਦੀ ਚਰਚਾ ਹੁੰਦੀ ਏ ਘਰ ਘਰ ਸਾਰੇ ਵਿੱਚ ਜਮਾਨੇ, ਸਾਰੇ ਵਿੱਚ ਜਮਾਨੇ। ਰਾਣੀ ਤੋਂ ਗੋਲੀ ਬਣ, ਰਾਣੀ ਤੋਂ ਗੋਲੀ ਬਣ, ਝਿੜਕਾਂ ਸਾਰੇ ਟੱਬਰ ਦੀਆਂ ਸਹਿੰਦੀ। ਪੁੱਤਰ ਜੜ੍ਹ ਮਾਪਿਆਂ ਦੀ ਪੁੱਤਾਂ ਨਾਲ ਸਾਂਝ ਜਗਤ ਵਿੱਚ ਪੈਂਦੀ। ਪੁੱਤਰ ਜੜ੍ਹ ਮਾਪਿਆਂ ਦੀ ਪੁੱਤਾਂ ਨਾਲ ਸਾਂਝ ਜਗਤ ਵਿੱਚ ਪੈਂਦੀ।
ਉਹ ਜਿਸ ਘਰ ਲਾਲ ਖੇਡੇ, ਉਹਦਾ ਕਿਤੇ ਨਹੀਂ ਲੱਗਦਾ ਮੋਢਾ।
ਉਹ ਕਿਤੇ ਨਹੀਂ ਲੱਗਦਾ ਮੋਢਾ, ਪਤਾ ਹੁੰਦਾ ਸ਼ਰੀਕਾਂ ਨੂੰ, ਇੱਕ ਦਿਨ ਦਊ ਧੌਣ ਤੇ ਗੋਡਾ, ਇਹ ਦਊ ਧੌਣ ਤੇ ਗੋਡਾ। ਮੈਥੋਂ ਪੁੱਛ ਲੈ ਪਿੰਡ ਆ ਕੇ, ਮੈਥੋਂ ਪੁੱਛ ਲੈ ਪਿੰਡ ਆ ਕੇ, ਜੇ ਤੇਰੀ ਨਹੀਂ ਸਮਝ ਵਿੱਚ ਪੈਂਦੀ। ਪੁੱਤਰ ਜੜ੍ਹ ਮਾਪਿਆਂ ਦੀ ਪੁੱਤਾਂ ਨਾਲ ਸਾਂਝ ਜਗਤ ਵਿੱਚ ਪੈਂਦੀ। ਪੁੱਤਰ ਜੜ੍ਹ ਮਾਪਿਆਂ ਦੀ ਪੁੱਤਾਂ ਨਾਲ ਸਾਂਝ ਜਗਤ ਵਿੱਚ ਪੈਂਦੀ।
ਕਾਕਾ ਆਵੇ ਤਾਂ ਮਾਪੇ ਫੁੱਲੇ ਨਹੀਂ ਸਮਾਉਂਦੇ।
ਮਾਪੇ ਫੁੱਲੇ ਨਹੀਂ ਸਮਾਉਂਦੇ।
ਖੁਸ਼ੀ ਜ਼ਮਾਨੇ ਉੱਤੇ
ਖਾੜਾ ਖੇੜਿਆਂ ਵਾਲੇ ਦਾ ਲਾਉਂਦੇ, ਖੇੜਿਆਂ ਵਾਲੇ ਦਾ ਲਾਉਂਦੇ। ਅੱਜ ਤੂੰ ਵੀ ਖੁਸ਼ ਦਿਲ ਦੀ, ਅੱਜ ਤੂੰ ਵੀ ਖੁਸ਼ ਦਿਲ ਦੀ, ਸਾਰੇ ਜੱਗ ਤੋਂ ਵਧਾਈਆਂ ਲੈਂਦੀ। ਪੁੱਤਰ ਜੜ੍ਹ ਮਾਪਿਆਂ ਦੀ ਪੁੱਤਾਂ ਨਾਲ ਸਾਂਝ ਜਗਤ ਵਿੱਚ ਪੈਂਦੀ। ਪੁੱਤਰ ਜੜ੍ਹ ਮਾਪਿਆਂ ਦੀ ਪੁੱਤਾਂ ਨਾਲ ਸਾਂਝ ਜਗਤ ਵਿੱਚ ਪੈਂਦੀ ਏ।
ਹਾਂਜੀ।